ਅੱਜ ਦਾ ਜਿਹੜਾ ਸਮਾਂ ਚੱਲ ਰਿਹਾ ਨਾ ਬਾਈ, ਉਹ ਇਹੀ ਹੈ ਕਿ ਜਿਹਨੂੰ ਤੁਸੀਂ ਫੜ ਕੇ ਮਾੜਾ ਜਿਹਾ ਉੱਪਰ ਚੱਕੋਗੇ ਨਾ, ਉਹਨੂੰ ਉਹਦੀ ਮਦਦ ਕਰਕੇ ਉਹਨੂੰ ਉੱਪਰ ਸਟੈਂਡ ਕਰਨ ਦੀ ਕੋਸ਼ਿਸ਼ ਕਰੋਗੇ, ਤੇ ਉਹ ਬੰਦਾ ਜਦੋਂ ਸਟੈਂਡ ਹੋ ਗਿਆ ਨਾ, ਜਦੋਂ ਉਹ ਬੰਦਾ ਖੜਾ ਹੋ ਗਿਆ, ਉਹਨੇ ਸਭ ਤੋਂ ਪਹਿਲਾਂ ਤੁਹਾਡੀ ਧੌਣ ਤੇ ਗੋਡਾ ਰੱਖਣਾ ਕਿ ਤੂੰ ਹੈ ਮੈਨੂੰ ਸਟੈਂਡ ਕਰਨ ਵਾਲਾ, ਤੂੰ ਮੇਰੀ ਮਦਦ ਕਰਨ ਵਾਲਾ ਹੈ, ਤੂੰ ਮੈਨੂੰ ਖੜਾ ਕਰਨ ਵਾਲਾ ਹੈ। ਇਹ ਸਮਾਂ ਜਿਹੜਾ ਚੱਲ ਰਿਹਾ, ਇਹ ਹੈਗਾ ਹੈ ਕਰੋ ਪੁੰਨ ਤੇ ਖਾਓ ਘਸੁੰਨ, ਇਹ ਸਮਾਂ ਚੱਲ ਰਿਹਾ ਹੈ। ਸੋ ਆਪਾਂ ਗੱਲ ਮੇਨ ਟੌਪਿਕ ਤੇ ਆਉਂਦੇ ਆ। ਪੰਜਾਬ ਦੇ ਵਿੱਚ ਇੱਕ ਮੁੱਦਾ ਚੱਲ ਰਿਹਾ ਹੈ ਕਲਾਕਾਰਾਂ ਦਾ ਔਰ ਉਹਨਾਂ ਲੋਕਾਂ ਦਾ ਜਿਹੜੇ ਲੋਕ ਇਹਨਾਂ ਨੂੰ ਬੌਂਡ ਕਰਦੇ ਨੇ। ਇਹ ਸਿੰਗਰ ਕੀ ਹੁੰਦੇ ਨੇ ਬਾਈ ਜਿਹੜੇ ਇਹ ਤੁਹਾਨੂੰ ਨਾ ਮੈਂ ਇਹ ਆਪਾਂ ਕੀ ਕਰਦੇ ਆ ਕਿ ਇੱਕੋ ਪੱਖ ਦੇਖਦੇ ਆ, ਸਿੱਕੇ ਦੇ ਹਮੇਸ਼ਾ ਦੋ ਪਹਿਲੂ ਹੁੰਦੇ ਆ। ਜਿਹੜੇ ਹੁਣ ਸਿੰਗਰ ਅੱਜ ਉੱਠ ਕੇ ਉਹਦੇ ਵਿੱਚ ਕਈ ਅ, ਕੁੜੀਆਂ ਵੀ ਨੇ, ਮੁੰਡੇ ਵੀ ਨੇ, ਕਾਫੀ ਸਿੰਗਰਸ ਦੀਆਂ ਆਪਾਂ ਪੋਸਟਾਂ ਦੇਖ ਰਹੇ ਆ, ਉਹ ਵੀ ਕਹਿ ਰਹੇ ਭਾਈ ਸਾਡੇ ਨਾਲ ਵੀ ਹੋ ਰਿਹਾ ਜੀ, ਸਾਡੇ ਨਾਲ ਵੀ ਹੋ ਰਿਹਾ ਜੀ, ਸਾਡੇ ਨਾਲ ਵੀ। ਕਿਉਂ ਹੋ ਰਿਹਾ? ਕਿਉਂਕਿ ਉਹਨਾਂ ਨੇ ਖੁਦ ਇਹ ਕੰਮ ਕਰਵਾਇਆ। ਜਦੋਂ ਬਾਈ ਸਿੰਗਰ ਨਵਾਂ ਨਵਾਂ ਸਿੰਗਰ ਉੱਠਦਾ ਨਾ, ਕੋਈ ਵੀ ਕਲਾਕਾਰ ਜਦੋਂ ਨਵਾਂ ਉੱਠਦਾ, ਉਹਦੇ ਕੋਲੋਂ ਪੈਸੇ ਨਹੀਂ ਹੁੰਦੇ। ਤੇ ਇਹ ਜਿਹੜੀ ਇੰਡਸਟਰੀ ਹੈ, ਸਿੰਗਿੰਗ ਲਾਈਨ ਹੋ ਗਈ, ਫਿਲਮ ਲਾਈਨ ਹੋ ਗਈ, ਇਹਦੇ ਵਿੱਚ ਬੰਦੇ ਨੂੰ ਜੇ ਕਿਸਮਤ ਅਜਮਾਉਣੀ ਹੈ, ਤੁਹਾਡੇ ਕੋਲ ਅੰਨ੍ਹਾ ਪੈਸਾ ਚਾਹੀਦਾ, ਅੰਨ੍ਹਾ ਪੈਸਾ, ਉਸ ਤੋਂ ਬਿਨਾਂ ਕਾਮਯਾਬ ਨਹੀਂ ਹੋ ਸਕਦੇ। ਤੇ ਇਹਨਾਂ ਲੋਕਾਂ ਕੋਲ ਕਲਾ ਹੁੰਦੀ ਆ ਪਰ ਪੈਸਾ ਨਹੀਂ ਹੁੰਦਾ, ਤੇ ਇਹਨਾਂ ਨੂੰ ਉਹਨਾਂ ਲੋਕਾਂ ਦੀ ਲੋੜ ਹੁੰਦੀ ਆ ਜਿਹੜੇ ਪੈਸਾ ਲਾ ਦੇਣ ਸਾਡੇ ਉੱਤੇ ਤੇ ਅਸੀਂ ਕਾਮਯਾਬ ਹੋ ਜਾਈਏ। ਸੋ ਹੁੰਦਾ ਕੀ ਹੈ, ਉਹ ਲੋਕ ਫਿਰ ਇਹਨਾਂ ਨੂੰ ਬੌਂਡ ਕਰ ਲੈਂਦੇ ਨੇ, ਇਹਨਾਂ ਨੂੰ ਬੰਨ੍ਹ ਲੈਂਦੇ ਨੇ, ਲਿਖਤੀ ਰੂਪ ਚ ਕਰਦੇ ਨੇ ਜਾਂ ਉਦਾਂ ਕਰਦੇ ਨੇ। ਮਤਲਬ ਮੈਂ ਜਿਹੜੀ ਜਾਣਕਾਰੀ ਇਕੱਠੀ ਕੀਤੀ ਹੈ, ਹੁੰਦਾ ਇਦਾਂ ਹੀ ਹੈ, ਇਹਨਾਂ ਨੂੰ ਬੌਂਡ ਕਰ ਲੈਂਦੇ ਨੇ। ਫਿਰ ਇਹ ਜਿਹੜੇ ਪ੍ਰੋਗਰਾਮ ਕਰਦੇ ਨੇ, ਉਹਦੇ ਵਿੱਚੋਂ ਇਹਨਾਂ ਨੂੰ ਕੁਝ ਸ਼ੇਅਰ ਦਿੱਤਾ ਜਾਂਦਾ। ਜਿਵੇਂ ਮੰਨ ਲਓ ਇਹਨਾਂ ਨੇ ਇੱਕ ਕੋਈ ਕੰਸਰਟ ਕੀਤਾ, ਅ, ਕੋਈ ਫੰਕਸ਼ਨ ਕੀਤਾ, ਉੱਥੇ ਮੰਨ ਲਓ ਸੌ ਰੁਪਇਆ ਵਟਿਆ, ਅੱਸੀ ਰੁਪਏ ਜਿਹੜੇ ਨੇ ਪੈਸੇ ਲਾਏ ਆ ਸਿੰਗਰ ਦੇ ਉੱਪਰ ਉਹਦੇ ਤੇ ਵੀਹ ਰੁਪਏ ਸਿੰਗਰ ਦੇ, ਇਸੇ ਤਰ੍ਹਾਂ ਕੁਝ ਚੱਲਦਾ। ਜੋ ਵੀ ਪਰਸੈਂਟੇਜ ਇਹ ਰੱਖਦੇ ਹੋਣਗੇ, ਕੱਲ੍ਹ ਨੂੰ ਉਹਦਾ ਕੋਈ ਗਾਣਾ YouTube ਤੇ ਫੇਮਸ ਹੁੰਦਾ, YouTube ਤੋਂ ਜਿਹੜੇ ਪੈਸੇ ਆਉਣੇ ਆ, ਇਧਰੋਂ ਸੋਸ਼ਲ ਮੀਡੀਆ ਪਲੇਟਫਾਰਮਾਂ ਤੋਂ ਪੈਸੇ ਆਉਣੇ ਆ, ਜਾਂ ਉਸ ਸਿੰਗਰ ਨੂੰ ਕਿਸੇ ਨੇ ਬੁੱਕ ਕੀਤਾ ਉਧਰੋਂ ਜਿਹੜੇ ਪੈਸੇ ਲੈਣੇ, ਸਿੰਗਰ ਨੂੰ ਮਤਲਬ ਥੋੜੇ ਪੈਸੇ ਮਿਲਦੇ ਆ, ਕਿਉਂਕਿ ਉਹਨੇ ਪੈਸੇ ਨਹੀਂ ਲਾਏ ਹੁੰਦੇ, ਉਹਨੇ ਕਿਸੇ ਕੋਲੋਂ ਪੈਸੇ ਲਵਾ ਕੇ ਉਹ ਸਟੈਂਡ ਹੋ ਰਿਹਾ ਹੁੰਦਾ ਕਿ ਭਾਈ ਤੂੰ ਮੈਨੂੰ ਆਪਣੇ ਕੋਲੋਂ ਖਾਦ ਪਾ, ਆਪਣਾ ਕੋਲੋਂ ਬੂਟਾ ਬੂਟਾ ਲਾ ਰਿਹਾ ਹੁੰਦਾ। ਉਹਨੇ ਬੰਦੇ ਨੇ ਪੈਸੇ ਲਾ ਕੇ ਇੱਕ ਬੂਟਾ ਲਾਇਆ ਹੁੰਦਾ। ਉਹਨੇ ਵਿਚਾਰੇ ਨੇ ਕੀ ਕੀਤਾ ਕਿ ਇੱਕ ਜੂਆ ਖੇਡਿਆ। ਮੰਨ ਲਓ ਹੁਣ ਇੱਕ ਸਿੰਗਰ ਨੂੰ ਉਹਨੇ ਪੈਸਾ ਲਾ ਕੇ ਉਹਦਾ ਗਾਣਾ ਕਰਵਾਇਆ, ਬਹੁਤ ਖਰਚੇ ਆਉਂਦੇ ਆ ਉਹਦੇ ਤੇ, ਪੈਸਾ ਲਾ ਕੇ ਉਹਨੂੰ ਕਾਮਯਾਬ ਕੀਤਾ, ਫਿਰ ਉਹਨੂੰ ਬੌਂਡ ਕਰ ਲਿਆ ਦੋ, ਢਾਈ, ਤਿੰਨ ਸਾਲ ਵਾਸਤੇ, ਚਾਰ ਸਾਲ ਵਾਸਤੇ, ਪੰਜ ਸਾਲ ਵਾਸਤੇ। ਉਹਦੇ ਨਾਲ ਗੱਲ ਹੋ ਜਾਂਦੀ ਹੈ ਕਿ ਭਾਈ ਤੂੰ ਜਿੰਨਾ ਵੀ ਕੰਮ ਕਰੇਂਗਾ ਮੇਰੇ ਅੰਡਰ ਕਰੇਂਗਾ। ਤੁਸੀਂ ਵੇਖੋ ਵੀ ਜਿਹੜੇ ਅੱਜ ਕਲਾਕਾਰ ਉੱਠਦੇ ਆ ਤੇ ਉਹ ਚੌਂ ਮਹੀਨਿਆਂ ਬਾਅਦ ਹੀ ਗੱਡੀ ਲੈ ਲੈਂਦੇ, ਕਦੀ ਫੋਰਚੂਨਰ ਲੈ ਲੈਂਦਾ, ਕੋਈ ਹੋਰ ਰੇਂਜ ਰੋਵਰਾਂ ਲਈ ਫਿਰਦੇ ਆ। ਇਹ ਕਿੱਥੋਂ ਲੈਂਦੇ ਆ? ਇਹਨਾਂ ਨੂੰ ਇਹ ਕੰਪਨੀਆਂ ਵਾਲੇ ਲੈ ਕੇ ਦਿੰਦੇ ਨੇ, ਜਿਨ੍ਹਾਂ ਕੰਪਨੀਆਂ ਦੇ ਖਿਲਾਫ ਇਹ ਅੱਜ ਉੱਠ ਕੇ ਤੇ ਗੱਲਬਾਤ ਕਰ ਰਹੇ ਨੇ। ਆਪਾਂ ਇਹ ਵੀਡੀਓ ਕਿਸੇ ਦੇ ਹੱਕ ਵਿੱਚ ਨਹੀਂ ਪਾ ਰਹੇ ਕਿ ਕੰਪਨੀਆਂ ਵਾਲੇ ਸਹੀ ਨੇ ਤੇ ਜਿਹੜੇ ਕਲਾਕਾਰ ਨੇ ਉਹ ਸੱਚੇ ਨੇ ਜਾਂ ਕਲਾਕਾਰ ਝੂਠੇ ਨੇ ਤੇ ਕੰਪਨੀਆਂ ਵਾਲੇ ਸੱਚੇ ਨੇ, ਆਪਾਂ ਨੂੰ ਇਹਦੇ ਨਾਲ ਕੋਈ ਮਤਲਬ ਨਹੀਂ। ਪਰ ਹਮੇਸ਼ਾ ਸਿੱਕੇ ਦੇ ਦੋ ਪਹਿਲੂ ਹੁੰਦੇ ਆ। ਇਹ ਲੋਕ ਕਿਉਂ ਬੌਂਡ ਕਰਦੇ ਨੇ? ਸਿਰਫ ਆਪਣੇ ਫਾਇਦੇ ਵਾਸਤੇ ਕਿ ਮੇਰੇ ਕੋਲ ਅੱਜ ਪੈਸਾ ਹੈ ਨਹੀਂ ਆ ਤੇ ਮੈਂ ਕਿਸੇ ਨਾ ਕਿਸੇ ਤਰ੍ਹਾਂ ਦੁਨੀਆ ਦੀ ਨਜ਼ਰ ਦੇ ਵਿੱਚ ਆਵਾਂ, ਕਿਉਂਕਿ ਉਹਨਾਂ ਲੋਕਾਂ ਦੀ ਪਹੁੰਚ ਹੁੰਦੀ ਆ। ਜਿਹਦੇ ਕੋਲ ਪੈਸਾ ਉਹਦੀ ਪਹੁੰਚ, ਜਿਹਦੇ ਪੱਲੇ ਦਾਣੇ ਉਹਦੇ ਕਮਲੇ ਵੀ ਸਿਆਣੇ, ਸਿਆਣਿਆਂ ਦੀ ਜਿਹੜੀ ਕਹਾਵਤ ਹੈ। ਤੇ ਸਾਡੇ ਲੋਕ ਜਿਹੜੇ ਨੇ ਇਹ ਕੀ ਆ ਵੀ ਜਦੋਂ ਤੁਹਾਨੂੰ ਕਿਸੇ ਬੰਦੇ ਨੇ ਕਾਮਯਾਬ ਕਰਤਾ, ਜਦੋਂ ਤੁਸੀਂ ਕਾਮਯਾਬ ਹੋ ਗਏ, ਫੇਰ ਅਸੀਂ ਚਾਹੁੰਦੇ ਹਾਂ ਵੀ ਉਹਦੀ ਢੂਏ ਤੇ ਲੱਤ ਮਾਰੀਏ ਹੁਣ ਤੇ ਉਹਨੂੰ ਸੁੱਟੀਏ ਬਾਹਰ, ਸਾਡੀ ਆਪਣੀ ਜਾਣ ਪਛਾਣ, ਪੈਸਾ ਵਾਧੂ ਆ ਗਿਆ ਸਾਡੇ ਕੋਲੋਂ, ਸ਼ੋਹਰਤ ਹੋ ਗਈ ਆ, ਹੁਣ ਕਿਸੇ ਨਾ ਕਿਸੇ ਤਰੀਕੇ ਦੇ ਨਾਲ, ਲੀਗਲ ਤਰੀਕੇ ਦੇ ਨਾਲ, ਇਲੀਗਲ ਤਰੀਕੇ ਦੇ ਨਾਲ ਉਹਨਾਂ ਤੋਂ ਅਸੀਂ ਖਹਿੜਾ ਛੁਡਾਉਣ ਦਾ ਕੋਸ਼ਿਸ਼ ਕਰਦੇ ਹਾਂ। ਸੋ ਇਹੀ ਜਿਹੜਾ ਉਹ ਟ੍ਰੈਂਡ ਹੁਣ ਪੰਜਾਬ ਦੇ ਵਿੱਚ ਚੱਲ ਰਿਹਾ, ਉਹਨਾਂ ਦੇ ਕੋਲੋਂ ਖਹਿੜਾ ਛੁਡਾਉਣ ਲਈ ਇੱਕ ਜਣਾ ਕਹਿੰਦਾ ਹੁਣ ਉਹ ਫਲਾਨਾ ਛੁਡਾ ਰਿਹਾ, ਚਲੋ ਨਾਲ ਹੀ ਹੁਣ ਇਹਨਾਂ ਸਾਰਿਆਂ ਨੇ ਏਕਾ ਕਰਕੇ ਉਹਨਾਂ ਲੋਕਾਂ ਦੇ ਵਿਰੁੱਧ ਜੰਗ ਛੇੜ ਦਿੱਤੀ ਆ ਜਿਹੜੇ ਲੋਕ ਇਹਨਾਂ ਨੂੰ ਕਾਮਯਾਬ ਕਰਨ ਵਾਲੇ ਨੇ। ਸੋ ਮੈਂ ਇਹ ਵੀਡੀਓ ਬਾਈ ਇਸ ਕਰਕੇ ਪਾ ਰਿਹਾ ਕਿ ਜੇ ਤੁਸੀਂ ਵੀ ਕਿਸੇ ਨੂੰ ਕਾਮਯਾਬ ਕਰਨ ਲਈ ਲੱਗੇ ਹੋ ਨਾ, ਕਿਸੇ ਦੇ ਪਿੱਛੇ ਲੱਗੇ ਹੋ ਕਿ ਮੈਂ ਤੈਨੂੰ ਕਾਮਯਾਬ ਕਰਕੇ ਹਟੂੰਗਾ, ਤੇਰੇ ਉਹਦੇ ਪਿੱਛੇ ਪੈਸਾ ਲਾ ਰਹੇ ਹੋ, ਉਹਦੇ ਪਿੱਛੇ ਆਪਣੀ ਜਿੰਦ ਜਾਨ ਲਾ ਰਹੇ ਹੋ, ਤੇ ਫਿਰ ਟਲ ਜਾਓ। ਕਿਉਂਕਿ ਜਦੋਂ ਉਹ ਬੰਦਾ ਸਟੈਂਡ ਹੋ ਗਿਆ, ਜੇ ਤੁਸੀਂ ਇਹ ਸੋਚਦੇ ਹੋ ਕਿ ਕੱਲ ਨੂੰ ਤੁਹਾਡੀ ਬੜੀ ਸੋਭਾ ਕਰੂਗਾ, ਤੁਹਾਡੀ ਪੂਜਾ ਕਰੂਗਾ, ਦੁਨੀਆ ਨੂੰ ਦੱਸੂਗਾ ਜਾ ਕੇ ਕਿ ਮੈਨੂੰ ਫਲਾਣੇ ਬੰਦੇ ਨੇ ਸਟੈਂਡ ਕੀਤਾ ਜੀ, ਇਹ ਉਹਦੇ ਤੋਂ ਆਸ ਨਾ ਰੱਖਿਓ। ਉਹਨੇ ਕੋਸ਼ਿਸ਼ ਕਰਨੀ ਆ ਦੁਨੀਆ ਨੂੰ ਇਹ ਦੱਸਣ ਦੀ ਕਿ ਉਸ ਬੰਦੇ ਨੇ ਮੈਨੂੰ ਲੁੱਟਿਆ। ਉਹਨੂੰ ਆਪਣਾ ਹਰ ਚੀਜ਼ ਭੁੱਲ ਜਾਣੀ ਆ, ਹਰ ਕਰਮ ਭੁੱਲ ਜਾਣਾ ਜੋ ਤੁਸੀਂ ਉਹਦੇ ਨਾਲ ਕਰ ਰਹੇ ਹੋ, ਚੰਗਿਆਈਆਂ ਕਰ ਰਹੇ ਹੋ, ਉਹਨਾਂ ਨੂੰ ਘਰਾਂ ਦੇ ਵਿੱਚ ਰੱਖਣਾ, ਉਹਨਾਂ ਨੂੰ ਇਹ ਕਰਨਾ। ਤੁਹਾਨੂੰ ਉਹ ਜਦੋਂ ਤੁਸੀਂ ਉਹਨਾਂ ਦੀ ਮਦਦ ਕਰਦੇ ਹੋ ਉਦੋਂ ਤੇ ਤੁਹਾਡੇ ਪੈਰ ਧੋ ਧੋ ਪੀਣਗੇ, ਪਰ ਜਦੋਂ ਉਹ ਮਾੜਾ ਜਿਹਾ ਸਟੈਂਡ ਹੋ ਗਏ, ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਕਿ ਹੁਣ ਤੁਹਾਡੀ ਲੋੜ ਨਹੀਂ ਆ, ਉਦੋਂ ਤੁਹਾਡੇ ਢੂਏ ਤੇ ਲੱਤ ਮਾਰਨਗੇ ਤੇ ਤੁਹਾਨੂੰ ਬਾਹਰ ਕੱਢਣ ਦੀ ਕੋਸ਼ਿਸ਼ ਕਰਨਗੇ। ਸੋ ਪੰਜਾਬ ਦੇ ਵਿੱਚ ਇਹੀ ਕੁਝ ਚੱਲ ਰਿਹਾ। ਬਾਕੀ ਇਹ ਕਾਨੂੰਨ ਦਾ ਮੁੱਦਾ ਹੈ, ਜਿੱਦਾਂ ਲੋਕੀ ਪੱਖ ਰੱਖ ਰਹੇ ਨੇ ਉਹਨਾਂ ਦੇ ਹੱਕ ਦੇ ਵਿੱਚ, ਆਪਾਂ ਕਿਸੇ ਦੇ ਵੀ ਹੱਕ ਦੇ ਵਿੱਚ ਨਹੀਂ ਰੱਖ ਰਹੇ, ਪਰ ਹਮੇਸ਼ਾ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ। ਆਪਣੀ ਜੱਜਮੈਂਟ ਜਿਹੜੀ ਆ ਉਹ ਨਾ ਦਿਓ, ਦੇਖੋ ਹੁੰਦਾ ਕੀ ਹੈ। ਬਾਕੀ ਉਹ ਲੋਕ ਵੀ ਸਾਹਮਣੇ ਆਉਣਗੇ, ਜਿੱਦਾਂ ਸਿੰਗਰ ਆ ਰਹੇ ਨੇ ਕੱਲ ਨੂੰ, ਮੈਂ ਤੇ ਇਹ ਕਹੂੰਗਾ ਕਿ ਉਹ ਵੀ ਸਾਹਮਣੇ ਆਉਣ, ਸੋਸ਼ਲ ਮੀਡੀਆ ਤੇ ਆ ਕੇ ਲੋਕਾਂ ਨੂੰ ਦੱਸਣ। ਜਿਹੜੇ ਲੋਕ ਕਮੈਂਟ ਕਰ ਰਹੇ ਨੇ, ਲੋਕ ਜਾਣਨਾ ਚਾਹੁੰਦੇ ਨੇ ਕਿ ਆਖਿਰ ਮਾਜਰਾ ਕੀ ਹੈ ਇਹਦੇ ਪਿੱਛੇ, ਕਿਉਂ ਕਿਉਂ ਇੰਨੇ ਕਲਾਕਾਰ ਕਹਿ ਰਹੇ ਨੇ ਕਿ ਇਹ ਲੋਕ ਸਾਨੂੰ ਲੁੱਟ ਰਹੇ ਨੇ। ਇਹ ਜਿਹੜੇ ਕਲਾਕਾਰ ਨੇ ਕੀ ਅਨਪੜ੍ਹ ਨੇ, ਕੀ ਬੇਵਕੂਫ ਨੇ, ਕਿਉਂ ਲੁੱਟੇ ਜਾ ਰਹੇ ਨੇ? ਕੋਈ ਨਾ ਕੋਈ ਦੇ ਵਿੱਚ ਗੱਲ ਹੋਏਗੀ ਨਾ। ਇਸ ਕਰਕੇ ਇਹ ਜਿਹੜਾ ਮੁੱਦਾ ਬੜਾ ਗੰਭੀਰ ਹੈ, ਇਸ ਨੂੰ ਬੜੀ ਸਮਝਣ ਦੀ, ਵੇਖਣ ਦੀ ਲੋੜ ਹੈ। ਵੀਡੀਓ ਨੂੰ ਦੱਬ ਕੇ ਕਰ ਦਿਓ ਸ਼ੇਅਰ। ਇਹ ਵੀਡੀਓ ਆਪਾਂ ਕਾਫੀ ਦੇਰ ਦੇ ਬਾਅਦ ਪਾਈ ਆ, ਆਪਣਾ ਪਹਿਲਾ ਚੈਨਲ ਚੁਨਲ ਜਿਹੜਾ ਸੀ ਉਹ ਬੰਦ ਹੋ ਗਿਆ ਸੀ। ਚਲੋ ਤੇ ਆਹ ਚੈਨਲ ਆਪਣਾ ਫੋਲੋ ਵੀ ਕਰ ਲਿਓ ਤੇ ਨਾਲੇ ਕਰੋ ਦੱਬ ਕੇ ਸਪੋਰਟ। ਆ ਵੀਡੀਓ ਕਰ ਦਿਓ ਮੇਰਾ ਵੀਰ ਸ਼ੇਅਰ। ਤੇ ਹਮੇਸ਼ਾ ਸਿੱਕੇ ਦੇ ਦੋ ਪਹਿਲੂ ਹੁੰਦੇ ਨੇ, ਯਾਦ ਰੱਖਿਓ। ਕਰੋ ਪੁੰਨ ਤੇ ਖਾਓ ਘਸੁੰਨ, ਯਾਦ ਰੱਖਿਓ। ਜਿਹਨੂੰ ਚੁੱਕਣ ਦੀ ਕੋਸ਼ਿਸ਼ ਕਰੋਗੇ, ਉਠਾਉਣ ਦੀ ਕੋਸ਼ਿਸ਼ ਕਰੋਗੇ, ਉਹ ਹਮੇਸ਼ਾ ਤੁਹਾਨੂੰ ਦੱਬਣ ਦੀ ਕੋਸ਼ਿਸ਼ ਕਰੇਗਾ। ਇਹ ਸਮਾਂ ਹੈ, ਸੌ ਦੇ ਵਿੱਚੋਂ ਨੱਬੇ ਪਰਸੈਂਟ ਇਦਾਂ ਹੀ ਹੁੰਦਾ ਹੈ। ਸੱਚਾਈ ਹੈ, ਸੱਚ ਕੌੜਾ ਹੁੰਦਾ ਹੈ। ਬਾਕੀ ਠੀਕ ਹੈ, ਰੱਬ ਰਾਖਾ, ਜਿਉਂਦੇ ਰਹੋ, ਆਪਣਾ ਖਿਆਲ ਰੱਖਿਓ ਤੇ ਵੀਡੀਓ ਚੰਗੀ ਲੱਗੇ ਸ਼ੇਅਰ ਕਰਿਓ, ਨਾ ਚੰਗੀ ਲੱਗੇ ਤਾਂ ਨਾ ਕਰਿਓ। ਜ਼ਰੂਰੀ ਨਹੀਂ ਹੈ ਕਿ ਸ਼ੇਅਰ ਕਰਨੀ ਕਰਨੀ ਹੈ, ਨਾ ਚੰਗੀ ਲੱਗੇ ਰਹਿਣ ਦਿਓ, ਕੋਈ ਉਹ ਨਹੀਂ ਹੈ। ਆਪਣੇ ਦਿਲ 'ਚ ਜੋ ਆਇਆ ਆਪਾਂ ਬਿਆਨ ਕਰਤਾ ਬਾਈ। ਇਹ ਇੱਕ ਆਮ ਨਾਗਰਿਕ ਹੁੰਦਿਆਂ ਆਪਾਂ ਇਹ ਕਰ ਰਹੇ ਹਾਂ। ਆਪਣਾ ਕੋਈ ਡਿਸੀਜਨ ਇਹ ਪੱਥਰ ਤੇ ਲਕੀਰ ਨਹੀਂ ਹੈ ਕਿ ਜੋ ਮੈਂ ਕਹਿ ਤਾ ਉਹੀ ਹੋਣਾ, ਨਾ, ਉਹ ਨਹੀਂ ਹੋਣਾ। ਬਾਕੀ ਇਹ ਹੈ ਕਿ ਜੋ ਸੱਚਾਈ ਹੈ ਉਹ ਕੁਝ ਹੋਰ ਹੁੰਦੀ ਹੈ, ਦਿਖਦਾ ਕਈ ਵਾਰੀ ਕੁਝ ਹੋਰ ਹੈ, ਪਰਦੇ ਪਿੱਛੇ ਕੁਝ ਹੋਰ ਹੁੰਦਾ ਹੈ। ਸਾਰੀਆਂ ਗੱਲਾਂ ਸਾਹਮਣੇ ਆ ਜਾਣਗੀਆਂ। ਚਲੋ ਠੀਕ ਆ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਸਤਿੰਦਰ ਗਿੱਲ, ਪੰਜਾਬ ਪੁਲਿਸ, ਮਿਸ਼ਨ ਜਾਗਰੂਕਤਾ।